ਘਰ ਨਹੀਂ ਲਿਆਂਦੀ ਨਹੀਂ ਵੀਡੀਓ ਚ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ।
ਕਹਿੰਦਾ ਦਾਦਾ ਖੋਲੂ ਕੀ ਪਾਣਾ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵਧੀਆ ਚਾਹੀਦਾ। ਅੱਜ ਤਿਆਰੀ ਜ਼ਿਆਦਾ ਕਿਤੇ?
ਆਹ ਕਿਤੇ ਵੱਢੇ ਜਾਣਾ ਜੀ ਥੋੜਾ।
ਅੱਜ ਭਾਵੇਂ ਵੀਰ ਪਛਾਣਨ ਨਾ ਵੀਡੀਓ ਚ, ਅੱਜ ਪੱਗ ਪੁੱਗ ਬੰਨੀ ਆ ਪੂਰੀ।
ਕੋਈ ਨਹੀਂ, ਪਛਾਣ ਲੈਣਗੇ।
ਠੀਕ ਆ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂ, ਨਾ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9568627752।
ਅੱਜ ਇੱਕ ਗਾਂ ਤੇ ਬਾਕੀ ਸਾਰੀਆਂ ਮੱਝਾਂ ਹਨਾ?
ਪੰਜ ਮੱਝਾਂ ਜੀ, ਚਾਰ ਮੱਝਾਂ ਸੂਈਆਂ, ਇੱਕ ਗੱਭਣ ਤਿਆਰ। ਹੌਲੇ ਭਾਲੇ ਸਾਰੇ ਭਾਅ ਹੈਗੇ ਵੀਰ ਜੀ।
ਅੱਛਾ,
ਦੋ ਇੱਕ ਪਹਿਲਣ ਝੋਟੀ ਬਹੁਤ ਚੰਗੀ ਤਾਜੀ ਸੂਈ ਬਣਾਇਆ, ਸਾਰੇ ਹੈਗੇ।
ਮਤਲਬ ਵੱਡੇ ਛੋਟੇ ਭਾ ਸਾਰੇ ਹੀ ਆ ਕੇ ਕੋਈ ਵੀਡੀਓ ਵੇਖੇ ਪੂਰੀ।
ਜਿੱਦਾਂ ਦਾ ਕੋਈ ਮੰਗੂਗਾ ਮਾਲ ਉਦਾਂ ਦਾ ਮਿਲ ਜੂਗਾ।
ਇੱਕੋ ਹੀ ਮੱਝ ਗੱਭਣ ਆ, ਬਾਕੀ ਸਾਰੀਆਂ ਸੂਈਆਂ ਹਨਾ?
ਸਾਰੀਆਂ ਸੂਈਆਂ, ਹਾਂਜੀ।
ਠੀਕ ਹੈ, ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਜਰਸੀ ਕ੍ਰੋਸ ਚ ਵੈੜ ਆ, ਗੱਭਣ ਆ ਇਹ ਵੀ,
ਬਹੁਤ ਠੰਡੀ ਠੰਡੀ ਵੀਰ ਜੀ ਬਹੁਤ ਹੈ ਵੱਛੀ। ਇੱਧਰ ਵੇਖੋ ਗੱਭਣ, ਇੱਧਰ ਵੇਖੋ
ਥੋੜਾ ਡਰਦੀ ਆ ਬਸ।
ਪਹਿਲਣ ਵੱਛੀ ਆ।
ਠੀਕ ਆ,
ਵੇਖੋ ਇੱਦਾਂ ਬਹਿ ਜਾਓ ਭਾਵੇਂ ਥੱਲੇ, ਵੇਖੋ ਥਣ ਕਿੱਦਾਂ ਦਾ ਵੱਛੀ ਹੋਣੇ ਲੱਗਾ ਆ।
ਠੀਕ ਆ ਜੀ। ਕਿੰਨੇ ਕੁ ਦੁੱਧ ਵਾਲੀ ਜੇ?
ਬਾਕੀ ਵੱਛੀ ਪਹਿਲਾਂ ਵੀ ਦੁੱਧ ਵੀਰ ਜੀ 16-17 ਕਿਲੋ ਦੁੱਧ। ਵੇਖੋ ਸੀਲੀਆਂ ਵੱਛੀ ਦੀਆਂ, ਵੇਖੋ ਤੁਸੀਂ ਆ ਵੇਖੋ।
ਠੀਕ ਆ,
ਖੋਲ ਓਏ।
ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਵਿੱਚ 16-17 ਕਿਲੋ ਵੱਛੀ ਦਊਗੀ।
ਠੀਕ ਆ,
ਬਹੁਤ ਚੰਗੀ ਵੱਛੀ ਜਰਸੀ, ਬਾਕੀ ਕੋਈ ਗਰਮੀ ਦੀ ਪਰਵਾਹ ਨਹੀਂ।
ਠੀਕ ਆ।
ਐ ਨੂੰ ਸਿੱਧੀ ਲੈ
ਅਜੇ ਤਿਆਰ ਹੋਣੀ ਆ। ਇਹ ਆ ਕਿ ਚਲੋ ਕੱਦ ਕਾਠ ਠੀਕ ਆ ਤੇ ਬੋਡੀ weight ਵੀ ਜਿਹੜਾ ਠੀਕ ਆ, ਜਿਹੜਾ ਵਜੂਦ ਦੇ ਹਿਸਾਬ ਨਾਲ।
ਅਜੇ ਹਫਤਾ ਵੱਛੀ ਲੈਂਦੀ ਆ। ਥੱਲੇ ਤੂਫਾਨ ਫੜ ਲੂ ਵੱਛੀ। ਅੱਗੇ ਲੈ ਜਾ, ਲੈ
ਇੱਧਰ ਨੂੰ ਲੈ ਜਾਓ ਇੱਕ ਵਾਰੀ, ਸਿੱਧੀ ਤੋਰ ਦਿਓ ਥੋੜੀ। ਆਹ ਦੇਖ ਸਕਦੇ, ਤਿਆਰ ਹੋਣੀ ਆ ਜੀ।
ਲੈ,
ਬੰਦ ਵੀਰ ਜੀ।
ਠੰਡੀ ਬਹੁਤ ਹੈ ਵੱਛੀ।
ਕਿੰਨੇ ਕੁ ਮੁੱਲ ਵਾਲੀ ਵੀਰ ਜੀ ਇਹ?
ਮੁੱਲ ਇਹਦਾ ਵੀਰ ਜੀ 40,000।
40,000 ਆ।
ਹਾਂਜੀ, 3000 ਹੀ ਕਰਾਂਗੇ, 37,000 ਦੀ ਵੱਛੀ ਦੇਵਾਂਗੇ।
ਛੋਟ ਛਾੜ ਕਰਨੀ ਵਿੱਚ? ਅੱਛਾ, ਠੀਕ ਆ,
ਹਾਂਜੀ, ਵੱਛੀ ਬਹੁਤ ਚੰਗੀ ਹੈ। ਬਾਕੀ ਆਹ ਵੇਖੋ, ਇੱਕ ਤਾਂ ਹੁੰਦਾ ਨਾ ਹਰੇ ਕਹਿਣ ਦੀਆਂ ਗੱਲਾਂ, ਇੱਧਰ ਵੇਖੋ ਜਿੱਧਰ ਦੀ ਮਰਜ਼ੀ ਵੱਛੀ ਦੇ ਥੱਲੇ ਬਹਿ ਜਾਓ।
ਠੀਕ ਆ,
ਇੱਧਰ ਵੇਖੋ, ਕੋਈ ਪਰਵਾਹ ਥੋੜਾ ਵੱਛੀ ਨੂੰ। ਆਹ ਵੀਰ ਜੀ ਪਹਿਲਾਂ ਕੱਟੀ ਸੂਈ ਆ, ਚਾਰ ਦੰਦ ਆ ਮੂੰਹੋਂ, ਮਗਰ ਵੀ ਕੱਟੀ ਜੇ।
ਠੀਕ ਆ।
ਆਹ ਤੀਜਾ ਦਿਨ ਸੂਈ ਨੂੰ ਜੇ, ਤੀਜਾ ਦਿਨ ਸੂਈ ਨੂੰ 10 ਕਿਲੋ ਬੋਲਾ ਹੋ ਗਿਆ ਕੱਟੀ ਥੱਲੇ ਤਿਆਰ।
ਇਹਦੇ ਮਗਰ ਵੀ ਕੱਟੀ ਆ। ਤੋਰ ਦਿਓ ਇੱਕ ਵਾਰੀ। 10 ਲੀਟਰ ਤਿਆਰ ਮੌਕੇ ਤੇ।
ਉਧਰ ਦੀ ਕੱਟੀ ਵੇਖੋ, ਸਿੰਗੀ ਕੱਟੀ ਦੀ, ਵੱਡੀ ਕੱਟੀ,
ਬਾਕੀ ਸੋਹਣੀ ਝੱਟੀ, ਸਾਂਭੀ ਕਿਸੇ ਨੇ ਚੰਗੀ ਰੀਝ ਨਾਲ ਆ।
ਵੱਡੀ ਕੱਟੀ ਥਾਂ ਲਿਓ। ਵੇਖੋ ਕੱਟੀ ਨੂੰ, ਹੁਣੇ ਅਜੇ ਆਈ ਹੈ, ਪਾਸ ਕਰਕੇ ਲਿਆਂਦੀ ਤਾਂ ਪਸਮਾ ਲੱਗਾ ਜੀ।
ਸਾਂਭੀ ਅਜੇ ਹੁਣ ਇਹ ਕਹਿੰਦੇ ਕਿ ਪਾਸ ਕਰਕੇ ਲਿਆਂਦੀ ਆ, ਤਾਂਹੀਓ ਪਸਮੀ ਆ ਜਿਹੜੀ ਇਹ। ਇੱਕ ਵਾਰੀ ਤੋਰ ਦਿਓ ਇੱਧਰ ਨੂੰ ਵੀ ਜੀ। ਬਾਕੀ ਇਹ ਆ ਕਿ ਪਹਿਲਾ ਸੂਆ ਦੱਸਦੇ ਆ ਤੇ ਚੰਗੇ ਕੱਦ ਕਾਠ ਵਾਲੀ ਆ। ਲੈ ਜਾਓ ਬੰਦ, ਬੰਦ ਹੋ ਜੀ।
ਚੱਲ ਇੱਧਰ ਨੂੰ ਤੋਰ ਸਿੱਧੀ। ਵੇਖੋ ਥਣ ਕਿੱਥੇ ਕਿੱਥੇ ਲੱਗਾ ਕੱਟੀ ਕਰਮਾਂ ਵਾਲੀ ਨੂੰ।
ਹਾਂ ਨਾ, ਜਿਹੜਾ ਚੰਗੇ ਸਾਈਜ਼ ਗੈਪ ਦਾ ਵਾ।
ਥੱਲੇ ਹੁਣ ਵੇਖੋ ਕੱਟੀ ਕਿੱਥੋਂ ਵਧੀਆ।
ਕਾਫੀ ਸਫਾਈਆਂ ਜਿ ਆਹ ਥਣ ਦੇਖ ਸਕਦੇ।
ਤੇ ਬਾਕੀ ਵੀਰ ਜੀ ਕੋਈ ਔਲ ਦਾ ਨਾਂ ਨਾ ਹੋਊਗਾ, ਬੱਚੇ ਨਾਲ ਕੱਟੀ ਮਿਲੂਗੀ, ਕੋਈ ਪਹਾੜਾ ਪਾਉਣ ਦੀ ਲੋੜ ਨਹੀਂ।
ਠੀਕ ਆ। ਅੱਛਾ। ਅੱਛਾ।
ਨਿਆਣਾ ਚੋਲੇ ਸਿਆਣਾ ਚੋਲੇ, ਇਹਦੇ ਘਰੇ ਜਾ ਕੇ ਮੇਰੀ ਕੱਟੀ ਔਲ ਕਰ ਜੇ ਤਾਂ ਵੀ ਕਿਰਾਏ ਸਮੇਤ ਦੇ ਕੇ ਰੁਪਈਏ ਉਸੇ ਕੱਟੀ ਲੱਦ ਕੇ ਲਿਆਉਂਗਾ।
ਠੀਕ ਆ। ਹਾਂਜੀ। ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 12-13 ਕਿਲੋ ਰਮਾਨ ਨਾਲ ਝੋਟੀ ਚੋਊਗੀ।
ਤੇ ਇਹਦਾ ਮੁੱਲ?
ਮੁੱਲ ਇਹਦਾ 95,000।
95,000 ਹੈ।
ਹਾਂਜੀ।
ਵਿੱਚੋਂ ਕਰਨੀ ਛੋਟ ਛਾਟ ਹੋਰ?
ਕਰਾਂਗੇ।
ਕਿੰਨੀ ਕੁ?
90 ਦੇ ਦਈਏ,
90 ਚੋਂ ਵੀ ਕੋਈ ਹਜ਼ਾਰ ਖੰਡ ਛੱਡ ਦਈਏ।
ਤੇ ਨਹੀਂ ਛੱਡ ਦਾਂਗੇ, 87,000 ਦੇ ਦਾਂਗੇ।
ਅੱਛਾ, 87,000।
ਹਾਂ ਨਾ ਵੀਰ ਜੀ, 85,000 ਦੀ ਕੱਟੀ ਦੇਵਾਂਗੇ।
ਠੀਕ ਆ, 85,000 ਦੀ।
ਹਾਂਜੀ, ਬਾਕੀ 9 10 ਕਿਲੋ ਬੋਲਾ ਹੋਣੀ ਕੋਈ ਚੋਗੇ ਮੇਰੇ ਘਰ ਖੜੇ।
ਠੀਕ ਹੈ ਜੀ।
ਹਾਂਜੀ, ਨਾ ਦੂਜੇ ਸੂਏ ਝੋਟੀ ਸੂਈ ਜੇ। ਵੇਖੋ ਵੀਰ ਜੀ ਕਾਲੀ ਸ਼ਾਹ ਭੌਰ,
ਇਹ ਦੂਸਰਾ। ਠੀਕ ਆ। ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟਾ ਜੇ।
ਤੋਰੋ ਇਹਨੂੰ।
ਇਹਨੂੰ ਅੱਜ ਚੌਥਾ, ਇਹਨੂੰ ਵੀ ਚੌਥਾ ਦਿਨ ਜੇ ਸੂਈ ਨੂੰ।
ਉਤਰਾ ਕਿੰਨਾ ਚਿਰ ਹੋ ਗਿਆ ਸੂਈ ਨੂੰ? ਚੌਥਾ ਦਿਨ ਆ।
ਸਾਰੀਆਂ ਤਾਜ਼ੀਆਂ ਮਈਆਂ, ਕੋਈ ਦੋਵਾਂ ਦਿਨਾਂ ਦੀ ਸੂਈ, ਕੋਈ ਤਿੰਨਾਂ ਦਿਨਾਂ ਦੀ ਸੂਈ ਆ।
ਤਾਜ਼ੇ, ਬਿਲਕੁਲ ਤਾਜ਼ੇ ਬੱਚੇ ਆ ਸਰ।
ਤਾਜ਼ੇ ਬੱਚੇ ਆ। 10 ਕਿਲੋ ਇਹਨਾਂ ਨੂੰ ਬੋਲਾ ਹੀ ਹੋਊਗਾ, 9-10 ਕਿਲੋ, 10 ਕਿਲੋ। ਤੇ ਚਵਾਜ ਦਾ ਤਾਂ ਮੋਟਰ ਹੀ ਲੱਗੀ ਹੋਊਗੀ। ਲੈ ਵੱਡੀ ਮਈ ਆ ਵੱਡੀ
ਲੈ ਆਓ ਜੀ, ਲੈ ਜੀ। ਬਾਕੀ ਇਹ ਆ ਕਿ ਚੰਗੇ ਕੱਦ ਕਾਠ ਦੀ ਹੈ, ਚੰਗੇ ਪਿੱਠ ਪੁੜੇ ਦੀ ਹੈ ਇਹ ਵੀ।
ਬਾਲੇ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਹੈ ਉਤਰਾ। ਤੇ ਇਹ ਵੀਰ ਜੀ ਕਿੰਨੇ ਕੁ ਮੁੱਲ ਵਾਲੀ ਜੇ?
ਇਹਦਾ ਮੁੱਲ 85,000 ਵੀਰ ਜੀ।
85,000 ਆ।
ਹਾਂਜੀ, 80 ਦੇ ਦਾਂਗੇ, ਹੋਰ ਛੋਟ ਕਰ ਦਾਂਗੇ, ਦੋ 80 ਜੋ ਵੀ ਛੱਡ ਦਾਂਗੇ।
ਛੋਟ ਛਾਟ ਕਰਨੀ ਵਿੱਚੋਂ? 80,000 ਦੀ। 78,000 ਦੀ ਦੇ ਦੋਗੇ?
ਪੂਰੇ 76,000 ਦੀ ਵੀਰ ਜੀ ਆਣਾ ਦਵਾਂਗੇ।
ਠੀਕ ਆ।
ਹਾਂਜੀ, ਦੁੱਧ ਵੀਰ ਜੀ 13 ਕਿਲੋ ਮੈਂ ਚੁੰਮਾ ਨਾ ਚਵਾਊਗੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ? ਅੱਛਾ।
ਅਜੇ ਆ ਵਕਤ ਇਹ ਥੱਲੇ 10 ਕਿਲੋ ਦੇ ਗੜ ਬੋਲਾ ਹੀ ਹੋਣਾ। ਤਾਰਾ ਬੱਚਾ ਜਾ, ਤਾਰਾ ਬੱਚਾ ਜੇ।
ਠੀਕ। ਆਹ ਦੇਖ ਸਕਦੇ ਬੱਚੇ ਬਿਲਕੁਲ ਤਾਜ਼ੇ ਹੀ ਆ ਸਾਰੇ।
ਆ ਪਹਿਲਾਂ ਦੀ ਕੱਟੀ ਜੇ, ਲੋਹੀ ਕੱਟੀ ਵੇਖੋ।
ਆਹ ਲੋਹੀ ਕੱਟੀ ਜੇ ਪਹਿਲੇ ਸੂਏ ਵਾਲੀ ਤੇ।
ਆ ਇਹਦਾ ਬੱਚਾ ਜੇ। ਆ ਹੁਣ ਜਿਹੜੀ ਉਹ ਮਹੀਂ ਵਿਖਾਉਣੀ ਦਾ ਉਹ ਬੱਚਾ ਜੋ ਕੱਲ ਦੀ ਸੂਈ ਜੇ।
ਠੀਕ। ਹੁਣ ਜਿਹੜੀ ਵਿਖਾਉਣੀ ਆ ਉਹਦਾ ਬੱਚਾ ਜੇ।
ਹਾਂਜੀ, ਐ ਮੁੜ ਕੇ ਵਿਖਾਉਣੀ ਚਾਹ ਤੇ ਉਹਦਾ ਆ ਕੱਟਾ
ਤੇ ਇੱਕ ਜਿਹੜੀ ਬਾਅਦ ਚ ਤੁਹਾਨੂੰ। ਠੀਕ ਹੈ ਜੀ, ਤਾਜ਼ੇ ਹੀ ਆ ਬੱਚੇ।
ਆ ਜੇ ਬੱਚੇ ਇਹਦੇ ਨਾੜੂ ਦੇ ਬੱਚੇ।
ਠੀਕ ਹੈ, ਲਿਆਓ ਫਿਰ ਆ ਵੀ ਮੱਝ ਦਿਖਾਈਏ ਆਪਾਂ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹ ਵੀਰ ਜੀ ਤੀਜਾ ਸੂਆ ਸੂਈ ਜੇ। ਇਹਦੇ ਕੋਲ ਬੋਲਾ ਹੀ ਕੱਲ ਦੀ ਇਹ ਸੂਈ ਜੇ, ਅੱਜ ਦੂਜਾ ਦਿਨ ਸੂਈ ਨੂੰ ਜੇ।
ਅੱਛਾ। ਠੀਕ ਹੈ।
8 ਕਿਲੋ ਜੇ ਬੋਲਾ ਹੋਊਗਾ ਥੱਲੇ।
ਤੇ ਇਹ ਕਿੰਨਾ ਕੁ ਚਵਾਈ ਜਾਊਗੇ?
ਦੁੱਧ ਵੀਰ ਜੀ 11-12 ਕਿਲੋ ਰਮਾਨ ਨਾਲ ਚੋਊਗੀ, ਸਾਰਿਆਂ ਨਾਲੋਂ ਵੱਡੀ ਮੱਝ ਆ।
ਠੀਕ ਹੈ।
ਬਾਕੀ ਥਣ ਦੀ ਸਫਾਈ ਵੇਖੋ ਕਿੱਦਾਂ ਦੀ ਮੱਝ ਨੂੰ,
ਬਾਕੀ ਇਹ ਆ ਕਿ ਕੱਦ ਕਾਠ ਪਿੱਠ ਪੁੜੇ ਸਾਰੀਆਂ ਮੱਝਾਂ ਚਲੋ ਚੰਗੀਆਂ ਵਾ, ਸੋਹਣੀਆਂ ਸਾਂਭੀਆਂ ਸੁੰਭੀਆਂ ਵਾ,
ਸਫਾਈਆਂ ਵੇਖੋ ਮਹੀਂ ਦੀਆਂ।
ਸਫਾਈਆਂ ਜਿਹਾ ਮੱਝਾਂ ਜਿਹੜੀਆਂ ਚਲੋ ਜਿੰਨੀਆਂ ਵੀ ਆ।
ਥਣ ਵੇਖੋ ਕਿੱਥੇ ਕਿੱਥੇ ਲਗਾ ਜੀ ਕਰਮਾਂ ਦੀ। ਤੁਸੀਂ ਤੋਰੋ ਸਿੱਧਾ ਤੁਰਿਆ ਜਾ ਅੱਗੇ ਅੱਗੇ ਤੁਰਿਆ ਜਾ ਰੱਖਣਾ। 8 ਕਿਲੋ ਬੋਲਾ ਹੀ ਇੱਕ 8 ਕਿਲੋ ਥੱਲੇ
ਲੈ ਜਾ ਵੀਰ ਜੀ,
ਦੁੱਧ ਕੋਈ 11-12 ਕਿਲੋ ਚਵਾਊਗੀ।
ਲੈ ਜਾ।
ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਮੁੱਲ ਆਪਾਂ?
ਇੱਧਰੋਂ ਪਿੱਛੋਂ ਖਾਵੇ ਕਰੀ ਲੈਵਾ ਦਾ।
ਬਾਕੀ ਕੰਪੈਕਟ ਹਵਾਨੇ ਦੀ ਮਾਲਕ ਆ, ਉਸ ਤਰ੍ਹਾਂ ਥਣਾ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ।
ਬਹੁਤ ਸਫਾਈਆਂ ਜੇ। ਕੋਈ ਇਹਨਾਂ ਨੂੰ ਵੀਰ ਜੀ ਟਾਈਮ ਨਹੀਂ ਲੱਗਾ, ਸਵੇਰੇ 6:30 6:45 ਵਜੇ ਦੀ ਚਵਾਈ ਆ।
ਅੱਛਾ,
ਕੋਈ ਦੋ ਮਈਆਂ ਵਿੱਚੋਂ ਹੁਣ ਆਈਆਂ, ਉਹ ਵੀ ਹੁਣ ਆਈ ਆ। ਇੱਕ ਆ ਵੀ ਝੋਟੀ ਜਿਹੜੀ ਖੋਲਣ ਦਾ ਵੀ ਹੁਣ ਆਈ ਆ, ਇਹ ਪਾਸ ਕਰਕੇ ਆਈਆਂ।
ਠੀਕ ਹੈ। ਇਹ ਵੀ ਅੱਛਾ।
ਹਾਂਜੀ।
ਤੇ ਇਹਦਾ ਜਿਹੜੀ ਹੁਣ ਵਿਖਾਈ ਆਪਾਂ, ਇਹਦਾ ਕੀ ਮੁੱਲ ਆ?
ਇਹਦਾ ਮੁੱਲ ਵੀਰ ਜੀ 72,000।
72,000 ਹੈ।
ਹਾਂਜੀ।
70 ਦੀ ਦੇ ਦਈਏ?
1000 ਛੱਡ ਦਾਂਗੇ 70 ਤੋਂ ਵੀ।
ਅੱਛਾ, 70 ਚੋਂ ਵੀ 1000 ਛੱਡ ਦੇ।
ਵੱਡੀ ਮੱਝ ਆ।
ਠੀਕ ਹੈ ਜੀ।
ਹਾਂਜੀ, ਬੱਚਾ ਵੀ ਤਾਜ਼ਾ, ਕੱਲ ਦੀ ਸੂਈ ਏ।
ਤੇ ਆ ਵੀ ਇਹਦਾ ਵੀ ਬੱਚਾ ਤਾਜ਼ਾ ਹੀ ਆ ਬਿਲਕੁਲ।
ਆ ਵੀ ਇਹ ਵੀ ਕੱਲ ਦੀ ਸੂਈ ਹੈ, ਦੂਜਾ ਸੂਆ ਜੇ ਝੋਟੀ ਦਾ।
ਠੀਕ ਆ।
ਇਹ ਪਰਸੋਂ ਸ਼ਾਮ ਦੀ ਰਾਤ ਦੀ ਸੂਈ ਆ, ਦੂਜਾ ਦਿਨ ਜੀ ਸੂਈ ਨੂੰ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਵੀ 10-11 ਕਿਲੋ ਚੋਊਗੀ ਜੇ, 8 ਕਿਲੋ ਬੋਲਾ ਹੀ ਹੋਣਾ ਜੇ ਥੱਲੇ, 7-8 ਕਿਲੋ।
ਠੀਕ ਆ।
ਹੁਣ ਇਹ ਅਜੇ ਆਈ ਜੀ। ਘਰ ਵਾਲੇ ਕਹਿੰਦੇ 8 ਕਿਲੋ, ਪਤਾ ਨਹੀਂ ਇਹਨੂੰ ਪਾਸ ਕਰਕੇ ਲਿਆਂਦੀ ਜੀ।
ਤੋਰੋ ਹਾਂ। ਇਹ ਵੀ ਪਾਸ ਕਰਕੇ ਕਹਿੰਦੇ ਕਿ ਲਿਆਂਦੀ।
ਦੂਜੇ ਸੂਆ ਝੋਟੀ ਦਾ ਬਹੁਤ ਚੰਗੀ, ਬਾਕੀ ਚਵਾ ਇੱਕ ਨੰਬਰ ਹੋਊਗਾ ਮਈਆਂ ਨੂੰ।
ਠੀਕ ਆ।
ਕੋਈ ਮੇਰੀ ਮੈਂ ਚਵਾ ਦੋ ਫੇਲ ਨਾ ਹੋਊਗੀ। ਤੇ ਕਿਲੋ ਡੇਢ ਚੋਗੇ ਤੇ ਹੁਣ ਲਿਆਂਦੀ ਜੀ। ਲੈ ਆ।
ਬਾਕੀ ਕੱਦ ਕਾਠ ਇਹਦਾ ਵੀ ਠੀਕ ਹੈ।
ਚਵਾਈ ਬਹੁਤ ਚੰਗੀ ਹੈ।
ਆਹ ਦੇਖ ਸਕਦੇ ਜੀ, ਥੱਲੇ ਇਹ ਵੀ ਸਫਾਈਆਂ 'ਚ ਇਹ ਹੁਣ ਇਹ ਵੀ ਪਾਸ ਕਰਕੇ ਕਹਿੰਦੇ ਲਿਆਂਦੀ ਆ। ਤੇ ਇਹਦਾ ਕਿੰਨਾ ਰੱਖਣਾ ਮੁੱਲ ਵੀਰ ਜੀ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ 70,000।
70,000 ਆ।
ਹਾਂਜੀ।
ਛੋਟ ਛਾਟ ਵਿੱਚੋਂ 3000 ਕਰ ਦਈਏ ਫਿਰ?
ਜਿੰਨੀ ਕਹੋਗੇ ਕਰ ਦਾਂਗੇ। ਪੰਜ ਹੀ ਕਰਾਂਗੇ।
ਅੱਛਾ, 65,000 ਦੀ ਦੇ ਦੇ।
65 ਦੀ ਦੇਵਾਂਗੇ। ਮਈਆਂ ਸਾਰੀਆਂ ਤਾਜ਼ੀਆਂ, ਤੋਕੜਾਂ ਵਾਲੇ ਭਾਅ ਆ।
ਠੀਕ ਆ।
ਹਾਂਜੀ।
ਠੀਕ ਆ। ਤੇ ਹੁਣ ਇੱਕ ਹੋਰ ਗੱਭਣ ਰਹਿ ਗਈ ਐਂਡ ਤੇ ਤੋਰ ਦੀ।
ਇਹ ਵੀਰ ਜੀ 5-4 ਦਿਨ ਲੈਂਦੀ ਆ ਮਹੀਂ। ਬਾਕੀ ਦੁੱਧ ਪਹਿਲਾਂ ਝੋਟੀ ਨੇ 10-11 ਕਿਲੋ ਚੋਇਆ, ਦੁੱਧ 12 ਕਿਲੋ ਦਊਗੀ।
ਠੀਕ ਆ। ਠੀਕ ਆ।
ਬਾਕੀ ਸਫਾਈਆਂ ਵੇਖੋ ਝੋਟੀ ਦੀਆਂ ਕਿਤੇ ਕਿੱਥੇ ਕਿੱਥੇ ਥਣ ਲੱਗਾ ਕਰਮ ਵਾਲੀ ਨੂੰ।
ਤੇ ਇਹਦਾ ਵੀਰ ਜੀ ਕਿੰਨਾ ਫਿਰ ਰੱਖਣਾ ਆਪਾਂ ਮੁੱਲ?
ਇਹਦਾ ਮੁੱਲ ਵੀਰ ਜੀ 70,000 ਦੇ।
70,000 ਹੈ।
ਹਾਂਜੀ।
ਵਿੱਚੋਂ ਕਿੰਨਾ ਕਰਨਾ ਮਾਨ?
ਜਿੰਨਾ ਕਹਿ ਦੋਗੇ।
ਇਹਦਾ 5 ਹੀ ਕਰ ਦਈਏ ਫਿਰ।
6 ਕਰਾਂਗੇ, 64,000 ਦੀ ਦਵਾਂਗੇ।
ਅੱਛਾ, 64,000 ਦੀ ਦੇ ਦੋਗੇ?
ਇਹ 64,000 ਦੀ ਦਵਾਂਗੇ। ਬਾਕੀ ਮਹੀਂ ਦੁੱਧ 12 ਕਿਲੋ ਦਊਗੀ, ਭਾਅ ਨਾ ਮਿਲੀ ਹੈ, ਕੋਈ ਕਵੇ ਨਾ ਘਰੇ ਵੀ ਕਿਉਂ ਇਹ ਭਾਅ ਇੰਨਾ ਥੋੜਾ ਪਾਇਆ ਘਰੇ, ਮਾੜੀ ਆ। ਮਹੀਂ ਚੰਗੀ ਆ, ਮਿਲੀ ਸਾਨੂੰ ਭਾਅ ਨਾ ਮੁੱਲ ਪਾ ਖੜਿਆ।
ਠੀਕ ਹੈ। ਇਹ ਹੈ ਕਿ ਬਾਕੀ ਕੋਈ ਆਣ ਕੇ ਪਸੰਦ ਵੇਖ ਚਾਖ ਕੇ ਖੜੇ ਹਨਾ।
ਪਸੰਦ ਆ ਕਰਕੇ। ਬਾਕੀ ਵੀਰ ਜੀ, ਇਹ ਕੋਈ ਗੱਬਣ ਮੰਗਾਊਗਾ, ਕੋਈ ਥਣਾਂ ਦੀ ਕੋਈ ਪਿੱਛਾ ਮਾਰਦੀ ਹੋਵੇ। ਹੁਣ ਅਸੀਂ ਕਾੜ ਕੋ ਮਹੀਂ ਹੈ, ਕੋਈ ਉਹਨੇ ਪਿੱਛਾ ਮਾਰੇ ਦਿੱਤੀ ਨਹੀਂ ਕਿਸੇ ਨੂੰ।
ਹਾਂਜੀ, ਠੀਕ ਆ।
ਆਪੇ ਦਿਹਾੜੀ ਸੂ ਕੇ ਸਾਂਭ ਕੇ ਵੇਚ ਦਿੱਤੀ। ਜੇ ਕੋਈ ਥਣਾਂ ਤੋਂ ਫੇਲ ਹੋ ਜੇ, ਪਿੱਛਾ ਮਾਰੇ, ਉਹਦੇ ਅਸੀਂ ਦੇਣਦਾਰ ਹੋਵਾਂਗੇ।
ਠੀਕ ਠੀਕ। ਹਾਂਜੀ ਹਾਂਜੀ। ਠੀਕ ਆ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ, ਚੰਗੀ ਹੋਵੇ, ਚੰਗੀ ਲੱਗੇ ਤੇ ਲੈ ਜੇ, ਨਹੀਂ ਚੰਗੀ ਲੱਗੇ ਤੇ ਇੱਥੇ ਰਹਿਣ ਦੇ। ਖੜਿਆ ਕਰੋ, ਆਪਣੀ ਮਰਜ਼ੀ ਕਰਿਆ ਕਰੋ ਪਸ਼ੂ ਖਰੀਦਣ ਲੱਗੇ। ਜਿਹੜਾ ਕੋਈ ਨਹੀਂ ਵੀ ਵੀਰ ਆ ਸਕਦਾ, ਉਹ ਵੀਡੀਓ ਕਾਲ ਤੇ ਦੋ ਟਾਈਮ ਚਵਾ ਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।